ਆਪਾਂ ਵੀਡੀਓ ਦੇਖਦੇ ਹਾਂ ਹੁਣ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਅੱਗਾਂ ਲੱਗ ਰਹੀਆਂ ਨੇ, ਪਾਰਲੀਮੈਂਟ ਨੂੰ ਅੱਗ ਲਾ ਦਿੱਤੀ ਗਈ ਤੇ ਹੋਰ ਜਿਹੜੇ ਮੰਤਰੀ ਸੰਤਰੀ ਨੇ ਉਹਨਾਂ ਦੇ ਘਰ ਉਹਨਾਂ ਨੂੰ ਮਚਾ ਦਿੱਤਾ ਗਿਆ, ਉਹਨਾਂ ਨੂੰ ਅੱਗ ਲਾ ਦਿੱਤੀ ਗਈ।
ਜੀ।
ਤੇ ਮੰਤਰੀ ਨੇ ਜਿਹੜੇ ਆਪਾਂ ਨਾਲਿਆਂ ਦੇ ਵਿੱਚ ਦੀ ਕਿਵੇਂ ਤੈਰਦੇ ਜਾਂਦੇ ਨੇ ਲੋਕ, ਉੱਪਰੋਂ ਰੋੜੇ ਮਾਰਦੇ, ਉਹਨਾਂ ਦੇ ਕੁੱਟਮਾਰ ਕਰਦੇ ਆ, ਸਾਰਾ ਕੁਝ ਦੇਖਦੇ ਹਾਂ ਆਪਾਂ। ਤੇ ਉੱਥੋਂ ਦੀ genz ਜਨਰੇਸ਼ਨ ਆ ਜਿਹੜੀ, ਉਹਨਾਂ ਨੇ ਇਹ ਅੰਦੋਲਨ ਜਿਹੜਾ ਸ਼ੁਰੂ ਕੀਤਾ ਸੀ ਵੀ ਲੀਡਰ ਨੇ ਜਿਹੜੇ ਉਹਨਾਂ ਦੇ ਨਕਾਬ ਆ ਜਿਹੜੇ ਉਤਾਰੇ ਜਾਣ, ਜਿੰਨੀ ਉਹ ਕਰਪਸ਼ਨ ਕਰਦੇ ਨੇ ਉਹਨਾਂ ਨੂੰ ਜਨਤਕ ਕੀਤਾ ਜਾਵੇ। ਦੇਸ਼ ਦਾ ਪ੍ਰਾਈਮ ਮਿਨਿਸਟਰ Nepal ਦਾ ਇੱਕ ਹੈਲੀਕਾਪਟਰ ਦੇ ਵਿੱਚ ਥੱਲੇ ਇੱਕ ਕੁਰਸੀ ਬਣਾ ਕੇ ਉਹਦੇ ਵਿੱਚ ਬੈਠ ਕੇ ਉਹ ਉੱਥੋਂ ਦੇਸ਼ ਛੱਡ ਕੇ ਭੱਜ ਗਿਆ।
ਹੁਣ ਜਿਵੇਂ Nepal 'ਚ ਅੱਗ ਲੱਗੀ ਆ, ਹੁਣ ਇਹ ਅੱਗ ਦਾ ਸੇਕ ਕਿਹੜੇ ਕਿਹੜੇ ਦੇਸ਼ਾਂ 'ਚ ਪਹੁੰਚ ਚੁੱਕਿਆ ਆ ਕਿ ਹੋਰ ਕਿਹੜੇ ਕਿਹੜੇ ਦੇਸ਼ 'ਚ ਪਹੁੰਚਣ ਵਾਲਾ?
ਤੇ ਜਿਨ੍ਹਾਂ ਨੇ ਵੀ ਚਾਈਨਾ ਦੇ ਨਾਲ ਹੱਥ ਮਿਲਾਇਆ ਤੇ ਅਮਰੀਕਾ ਦੇ ਖਿਲਾਫ ਹੋਏ ਤੇ ਉਹਨਾਂ ਦੀ ਸਰਕਾਰ ਦਾ ਜਿਹੜਾ ਤਖਤਾ ਪਲਟ ਹੋ ਗਿਆ।
ਹੱਥ ਮਿਲਾਇਆ ਹੂੰ
ਧਰਨਾ ਹਟਾਉਣ ਦੇ ਲਈ police ਨੇ ਉਹਨਾਂ ਤੇ ਉੱਪਰ ਗੋਲੀਆਂ ਚਲਾਈਆਂ।
ਜੀ। ਅੱਛਾ।
ਉੱਥੋਂ ਦੀ police ਨੇ ਗੋਲੀਆਂ ਚਲਾਤੀਆਂ, ਜਿਹਦੇ ਵਿੱਚ ਵੀਹ ਤੋਂ ਤੀਹ ਨੌਜਵਾਨ ਨੇ ਜਿਹੜੇ ਉਹਨਾਂ ਦੀ ਮੌਤ ਹੋ ਗਈ ਸੀ। ਇੱਕ ਬੰਦਾ ਸੀਗਾ, ਉਹ ਕਾਫੀ ਉਹਨਾਂ ਲੋਕਾਂ ਦੀ ਆਵਾਜ਼ ਚੱਕਦਾ ਸੀ, ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਉਹਨੂੰ ਛੁਡਾਉਣ ਦੇ ਲਈ ਉੱਥੇ ਲੋਕ ਪਹੁੰਚੇ ਤੇ ਉਹਦੇ ਨਾਲ ਨਾਲ ਪੰਦਰਾਂ ਸੌ ਜਿਹੜੇ ਹੋਰ ਸੀਗੇ ਉਹ ਕੈਦੀ ਵੀ ਫਰਾਰ ਹੋ ਗਏ।
ਜੀ। ਹੂੰ। Punjab ਵਿੱਚ ਪਾਣੀਆਂ ਦਾ ਕਹਿਰ ਤੇ Nepal ਵਿੱਚ ਅੱਗ ਦਾ ਕਹਿਰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ Punjab ਵਿੱਚ ਲੋਕੀ ਪਾਣੀਆਂ ਨਾਲ ਮਰ ਰਹੇ ਨੇ ਕਿਉਂਕਿ ਹੜ੍ਹ ਆਇਆ ਹੋਇਆ ਆ, ਤੇ Nepal ਵਿੱਚ ਲੋਕੀ ਅੱਗਾਂ ਲਾ ਰਹੇ ਨੇ, ਮੰਤਰੀ ਸ਼ੰਤਰੀ ਭਜਾ ਰਹੇ ਨੇ ਤੇ ਉਹਨਾਂ ਨੇ ਆਪਣੀ ਸਰਕਾਰ ਦਾ ਤਖਤਾ ਵੀ ਪਲਟ ਕਰਤਾ। ਇਹ ਮਨਦੀਪ ਜੀ, ਇਹ ਸਭ ਕਿਉਂ ਹੋ ਰਿਹਾ, ਸਾਨੂੰ ਇਹ ਵਿਸਤਾਰ ਨਾਲ ਜ਼ਰੂਰ ਦੱਸਣਾ ਤੇ ਇਸ ਪਿੱਛੇ ਦਾ ਕਾਰਨ ਕੀ ਆ ਉਹ ਵੀ ਸਾਨੂੰ ਜ਼ਰੂਰ ਦੱਸਣਾ ਤੇ ਅੱਗੇ ਹੋਰ ਦੇਸ਼ਾਂ 'ਚ ਹੋਰ ਕੀ ਹੋ ਸਕਦਾ ਉਹ ਵੀ ਦੱਸਿਓ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ Nepal ਦੇ ਵਿੱਚ ਘਟਨਾ ਹੋਈ ਆ,
ਜੀ।
ਇਹ ਘਟਨਾ ਹੋਈ ਆ genz ਵਾਲਿਆਂ ਦੇ ਵੱਲੋਂ।
ਜਨ ਜੀ।
genz ਦਾ ਮਤਲਬ ਜਨਰੇਸ਼ਨ ਜਿਹੜੀ ਕਿ ਦਸ ਸਾਲ ਤੋਂ ਲੈ ਕੇ ਤੇਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਵਿੱਚ ਨੇ ਜਿਨ੍ਹਾਂ ਦੀ ਉਮਰ, ਉਹਨਾਂ ਨੂੰ ਕਹਿੰਦੇ genz।
ਜੀ।
ਇਹਨਾਂ ਦੇ ਵੱਲੋਂ ਇੱਕ ਅੰਦੋਲਨ ਕੀਤਾ ਗਿਆ ਸੀ ਸਰਕਾਰ ਦੀ ਕਰਪਸ਼ਨ ਨੂੰ ਲੈ ਕੇ। ਇਹਨਾਂ ਨੂੰ ਇਹਨਾਂ ਨੇ ਇੱਕ ਟੀਮ ਬਣਾਈ, ਉਹਦੇ ਵਿੱਚ ਇਹ social media ਦੇ ਉੱਪਰ ਵੀਡੀਓ ਵਾਇਰਲ ਕਰਦੇ ਸੀ, ਜਨਤਕ ਕਰਦੇ ਸੀ ਵੀ ਲੀਡਰ ਨੇ ਜਿਹੜੇ ਉਹ ਕਿਵੇਂ ਦੇਸ਼ ਦੀ ਲੁੱਟ ਕਰ ਰਹੇ ਆ, ਇਹਨਾਂ ਦੇ ਜਵਾਕ ਨੇ ਜਿਹੜੇ ਉਹ ਕਿਵੇਂ ਉੱਥੋਂ ਐਸ਼ ਕਰ ਰਹੇ ਨੇ ਤੇ ਸਾਡੇ ਜਵਾਕ ਆ ਜਿਹੜੇ ਉਹ ਭੁੱਖੇ ਮਰ ਰਹੇ ਆ।
ਹੂੰ। ਜੀ।
ਇਹ ਉੱਥੋਂ ਦੀ genz ਜਨਰੇਸ਼ਨ ਆ ਜਿਹੜੀ, ਉਹਨਾਂ ਨੇ ਇਹ ਅੰਦੋਲਨ ਜਿਹੜਾ ਸ਼ੁਰੂ ਕੀਤਾ ਸੀ ਵੀ ਲੀਡਰ ਨੇ ਜਿਹੜੇ ਉਹਨਾਂ ਦੇ ਨਕਾਬ ਆ ਜਿਹੜੇ ਉਤਾਰੇ ਜਾਣ, ਜਿੰਨੀ ਉਹ ਕਰਪਸ਼ਨ ਕਰਦੇ ਨੇ ਉਹਨਾਂ ਨੂੰ ਜਨਤਕ ਕੀਤਾ ਜਾਵੇ। ਤੇ ਅੰਦੋਲਨ ਉਹਨਾਂ ਨੇ ਸ਼ੁਰੂ ਕੀਤਾ। ਜਦੋਂ ਇਹ ਵੀਡੀਓ ਪੈਣ ਲੱਗੀਆਂ, ਉਸ ਤੋਂ ਬਾਅਦ ਉੱਥੋਂ ਦੀ ਸਰਕਾਰ ਸੀ ਜਿਹੜੀ, ਉਹਨਾਂ ਨੇ ਜਿਹੜੀਆਂ ਐਪਾਂ ਸੀ ਸੋਸ਼ਲ media ਵਾਲੀਆਂ, ਉਹਨਾਂ ਨੂੰ ਬੈਨ ਕਰਤਾ।
ਜੀ। ਜੀ। ਅੱਛਾ।
ਚਾਰ ਸਤੰਬਰ ਨੂੰ ਉਹਨਾਂ ਨੇ ਉੱਥੋਂ ਬੈਨ ਕੀਤਾ, ਜਿਹਦੇ ਵਿੱਚ WhatsApp, Twitter, Facebook, ਇੰਸਟਾਗ੍ਰਾਮ ਇੱਦਾਂ ਦੀਆਂ ਐਪਾਂ ਸੀਗੀਆਂ, ਇਹਨਾਂ ਨੂੰ ਬੈਨ ਕਰਤਾ ਤਾਂ ਕਿ ਇਹਦਾ ਬਹਾਨਾ ਲਾਇਆ ਉਹਨਾਂ ਨੇ ਵੀ ਇਹਨਾਂ ਦੀ ਜਿਹੜੀ ਆ ਉਹ ਰਜਿਸਟ੍ਰੇਸ਼ਨ ਨਹੀਂ ਹੈ ਦੇਸ਼ ਦੇ ਵਿੱਚ।
ਜੀ। ਜੀ। ਅੱਛਾ।
ਰਜਿਸਟ੍ਰੇਸ਼ਨ ਦਾ ਆਪਾਂ ਮਤਲਬ ਦੱਸ ਦਿੰਦੇ ਹਾਂ, ਰਜਿਸਟ੍ਰੇਸ਼ਨ ਆਪਣੇ India ਦੇ ਵਿੱਚ ਹੋਈ ਹੋਈ ਆ।
ਹੂੰ।
ਇਹਦੇ ਵਿੱਚ ਇਹ ਹੁੰਦਾ ਵੀ ਜਿੰਨਾ ਐਪਾਂ ਦੀ ਰਜਿਸਟ੍ਰੇਸ਼ਨ ਹੋਈ ਹੁੰਦੀ ਆ, ਉਹਦੇ ਵਿੱਚ ਸਰਕਾਰ ਤੈਅ ਕਰਦੀ ਆ ਉਹਨੇ ਕੀ ਦਿਖਾਉਣਾ, ਜਿਹੜੀ ਵੀ ਵੀਡੀਓ ਪੈਂਦੀ ਆ ਉਹ ਦਿਖਾਉਣੀ ਆ ਜਾਂ ਨਹੀਂ ਦਿਖਾਉਣੀ, ਉਹ ਸਰਕਾਰ ਤੈਅ ਕਰਦੀ ਆ।
ਠੀਕ ਹੈ।
ਉਹ ਰਜਿਸਟ੍ਰੇਸ਼ਨ ਦਾ ਬਹਾਨਾ ਲਾ ਕੇ ਉੱਥੋਂ ਦੀ ਸਰਕਾਰ ਨੇ ਉਹ ਐਪਾਂ ਜਿਹੜੀਆਂ ਬੈਨ ਕਰਤੀਆਂ, ਜਿਹਦੇ ਰੋਸ ਦੇ ਵਜੋਂ ਉੱਥੋਂ ਦੇ ਨੌਜਵਾਨਾਂ ਨੇ ਧਰਨਾ ਲਾਇਆ, ਰੋਸ ਮੁਜ਼ਾਹਰਾ ਕੀਤਾ। ਤੇ ਰੋਸ ਮੁਜ਼ਾਹਰਾ ਕਰਦੇ ਸਮੇਂ ਉਹਨਾਂ ਨੂੰ ਧਰਨਾ ਹਟਾਉਣ ਦੇ ਲਈ police ਨੇ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ।
ਜੀ। ਅੱਛਾ।
ਉੱਥੋਂ ਦੀ police ਨੇ ਗੋਲੀਆਂ ਚਲਾਤੀਆਂ, ਜਿਹਦੇ ਵਿੱਚ ਵੀਹ ਤੋਂ ਤੀਹ ਨੌਜਵਾਨ ਨੇ ਜਿਹੜੇ ਉਹਨਾਂ ਦੀ ਮੌਤ ਹੋ ਗਈ ਸੀ, ਤੇ ਛੋਟੀ ਉਮਰ ਦੇ ਜਿਹੜੇ ਨੌਜਵਾਨ ਸੀ ਉਹਨਾਂ ਦੇ ਵੀ ਕਾਫੀ ਉਹਨਾਂ ਦੀ ਮੌਤ ਹੋਈ ਆ।
ਹੂੰ।
ਤੇ ਇੱਕ ਹੋਰ ਇਹਦੇ ਵਿੱਚ ਖਬਰ ਦੱਸਦੀ ਹੈ ਵੀ ਸਿੱਧੀਆਂ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ।
ਅੱਛਾ, ਜਿਵੇਂ ਅਕਸਰ ਆਪਣੇ ਦੇਸ਼ 'ਚ ਵੀ ਹੁੰਦਾ ਰਹਿੰਦਾ ਆ ਬਈ
ਬਿਲਕੁਲ, ਆਪਣੇ ਵੀ ਪਿੱਛੇ ਜੇ ਕਈ ਖਬਰਾਂ ਆਈਆਂ ਨੇ ਵੀ ਉੱਥੇ ਨਾ ਕੋਈ ਰਬੜ, ਕਿਸਾਨੀ ਧਰਨੇ ਦੇ ਵਿੱਚ ਵੀ ਕਿਹਾ ਵੀ ਕੋਈ ਰਬੜ ਦੀ ਗੋਲੀ ਨਹੀਂ, ਕੋਈ ਪਲਾਸਟਿਕ ਕੁਛ ਨਹੀਂ ਸੀਗਾ, ਸਿੱਧੀਆਂ ਮੈਟਲ ਦੀਆਂ ਗੋਲੀਆਂ ਸੀ।
ਕਿਸਾਨੀ ਧਰਨੇ 'ਚ ਵੱਜੀ ਸੀ।
ਇਸੇ ਤਰ੍ਹਾਂ ਉੱਥੇ ਹੋਇਆ, ਉੱਥੇ ਵੀ ਸਿੱਧੀਆਂ ਮੈਟਲ ਦੀਆਂ ਗੋਲੀਆਂ ਨੇ ਜਿਹੜੀਆਂ ਉਹ ਚਲਾਈਆਂ ਗਈਆਂ, ਤੇ ਜਿਹਦੇ ਵਜੋਂ ਵੀਹ ਤੋਂ ਤੀਹ ਨੌਜਵਾਨ ਨੇ ਜਿਹੜੇ ਉਹ ਮੌਤ ਹੋ ਗਈ ਉਹਨਾਂ ਦੀ, ਤੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉੱਥੇ ਉਹ ਜ਼ਖਮੀ ਹੋ ਗਏ।
ਜੀ। ਜੀ।
ਤੇ ਇਹਦੇ ਰੋਸ ਦੇ ਵਜੋਂ ਫਿਰ ਉਹਨਾਂ ਉੱਥੋਂ ਮੌਤਾਂ ਤੋਂ ਬਾਅਦ ਰੋਸ ਹੋਰ ਜ਼ਿਆਦਾ ਲੋਕਾਂ ਦੇ ਵਿੱਚ ਵੱਧ ਗਿਆ, ਤੇ ਉਹ ਰੋਹ ਵਧਣ ਦੇ ਕਾਰਨ ਫਿਰ ਜਿਹੜੀਆਂ ਅੱਗੇ ਦੀ ਕਾਰਵਾਈ ਜਿਹੜੀ ਆਪਾਂ ਵੀਡੀਓ ਦੇਖਦੇ ਹਾਂ ਹੁਣ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਅੱਗਾਂ ਲੱਗ ਰਹੀਆਂ ਨੇ, ਪਾਰਲੀਮੈਂਟ ਨੂੰ ਅੱਗ ਲਾ ਦਿੱਤੀ ਗਈ, ਤੇ ਹੋਰ ਜਿਹੜੇ ਮੰਤਰੀ ਸੰਤਰੀ ਨੇ ਉਹਨਾਂ ਦੇ ਘਰ ਉਹਨਾਂ ਨੂੰ ਮਚਾ ਦਿੱਤਾ ਗਿਆ, ਉਹਨਾਂ ਨੂੰ ਅੱਗ ਲਾ ਦਿੱਤੀ ਗਈ।
ਜੀ। ਜੀ।
ਤੇ ਮੰਤਰੀ ਨੇ ਜਿਹੜੇ ਆਪਾਂ ਨਾਲਿਆਂ ਦੇ ਵਿੱਚ ਦੀ ਕਿਵੇਂ ਤੈਰਦੇ ਜਾਂਦੇ ਨੇ ਲੋਕ, ਉੱਪਰੋਂ ਰੋੜੇ ਮਾਰਦੇ, ਉਹਨਾਂ ਦੇ ਕੁੱਟਮਾਰ ਕਰਦੇ, ਸਾਰਾ ਕੁਝ ਦੇਖਦੇ ਹਾਂ ਆਪਾਂ।
ਹੂੰ। ਇੱਕ ਮਨਦੀਪ ਜੀ, ਹੋਰ ਵੀਡੀਓ ਵਾਇਰਲ ਹੋ ਰਹੀ ਆ ਕਿ ਪ੍ਰਾਈਮ ਮਿਨਿਸਟਰ ਉਹ ਹੈਲੀਕਾਪਟਰ ਨਾਲ ਜਾ ਰਿਹਾ।
ਬਿਲਕੁਲ, ਦੇਸ਼ ਦਾ ਪ੍ਰਾਈਮ ਮਿਨਿਸਟਰ Nepal ਦਾ ਇੱਕ ਹੈਲੀਕਾਪਟਰ ਦੇ ਵਿੱਚ ਥੱਲੇ ਇੱਕ ਕੁਰਸੀ ਬਣਾ ਕੇ ਉਹਦੇ ਵਿੱਚ ਬੈਠ ਕੇ ਉਹ ਉੱਥੋਂ ਦੇਸ਼ ਛੱਡ ਕੇ ਭੱਜ ਗਿਆ। ਉਹ ਸ਼ਾਇਦ ਚਾਈਨਾ ਦੇਸ਼ 'ਚ ਚਲਿਆ ਗਿਆ, ਚਾਈਨਾ ਦੇ ਵਿੱਚ ਚਲਿਆ ਗਿਆ।
ਹੂੰ।
ਤੇ ਹੋਰ ਵੀ ਜਿਹੜੇ ਮੰਤਰੀ ਸੰਤਰੀ ਨੇ, ਹੁਣ ਉਹ ਕੁੱਲ ਮਿਲਾ ਕੇ ਗੱਲ ਕਹਿ ਦਈਏ ਵੀ ਜਿਹੜਾ Nepal ਆ ਉਹ ਲੀਡਰਲੈਸ ਹੋ ਚੁੱਕਿਆ, ਤੇ ਲੀਡਰਲੈਸ ਹੋ ਚੁੱਕਿਆ ਤੇ police ਦਾ ਉੱਥੇ ਕੋਈ ਦਬਦਬਾ ਨਹੀਂ।
ਜੀ। ਜੀ।
ਸਿਰਫ Nepal ਆ ਜਿਹੜਾ ਹੁਣ ਉਹ ਫੌਜ ਦੇ ਹੱਥ ਦੇ ਵਿੱਚ Nepal ਦੀ ਜਿਹੜੀ ਕਮਾਂਡ ਇਸ ਟਾਈਮ ਹੈਗੀ ਆ।
ਜੀ।
ਤੇ ਜਦੋਂ police ਨੇ ਉੱਥੇ ਗੋਲੀਆਂ ਚਲਾਈਆਂ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਹ ਵਧਿਆ, ਤੇ ਜਿਹੜੀ ਉੱਥੋਂ ਦੀ Nepal ਦੀ ਫੌਜ ਆ ਉਹਨੇ ਵੀ ਲੋਕਾਂ ਦਾ ਸਾਥ ਦਿੱਤਾ, ਉਹਨਾਂ ਨੇ ਵੀ ਲੋਕਾਂ ਦਾ ਸਾਥ ਦਿੱਤਾ।
ਅੱਛਾ, ਉਹਨਾਂ ਨੇ ਵੀ ਸਟੈਂਡ ਲੈ ਲਿਆ।
ਉਹਨਾਂ ਨੇ ਵੀ ਕਿਹਾ ਵੀ ਅਸੀਂ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰ ਸਕ ਕਰ ਸਕਦੇ ਕਿਉਂਕਿ ਇਹ ਵੀ ਸਾਡੇ ਭੈਣ ਭਾਈ ਨੇ। ਤੇ ਉੱਥੋਂ ਦੀ ਫੌਜ ਨੇ ਉੱਥੋਂ ਦੇ ਲੋਕਾਂ ਦਾ ਸਾਥ ਦਿੱਤਾ।
ਹੂੰ। ਜੀ ਜੀ।
ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਹੁਣ ਜਿਵੇਂ Nepal ਦੇ ਵਿੱਚ ਦੋ ਹਜ਼ਾਰ ਅੱਠ ਤੋਂ ਪਹਿਲਾਂ ਵੋਟਾਂ ਨਹੀਂ ਸੀ ਪੈਂਦੀਆਂ, ਦੋ ਹਜ਼ਾਰ ਅੱਠ ਤੋਂ ਬਾਅਦ ਉੱਥੇ ਵੋਟਾਂ ਪੈਣ ਲੱਗੀਆਂ, ਉਸ ਤੋਂ ਬਾਅਦ ਉੱਥੇ ਸਰਕਾਰਾਂ ਬਣਨ ਲੱਗੀਆਂ।
ਜੀ। ਅੱਛਾ।
ਉਦੋਂ ਪਹਿਲਾਂ ਇੱਕ ਬੰਦੇ ਦਾ ਰਾਜ ਹੁੰਦਾ ਸੀ, ਉਹੀ ਸਾਰਾ ਕੁਝ ਦੇਖਦਾ ਸੀ।
ਅੱਛਾ, ਇੱਕ ਹੀ ਬੰਦਾ ਚਲਾਉਂਦਾ ਸੀ।
ਬਿਲਕੁਲ, ਤੇ ਉਸ ਤੋਂ ਬਾਅਦ ਫਿਰ ਉੱਥੇ ਦੋ ਹਜ਼ਾਰ ਅੱਠ ਤੋਂ ਬਾਅਦ ਉੱਥੇ ਜਿਹੜੀਆਂ ਇਹ ਵੋਟਾਂ ਨੇ ਉਹ ਪੈਣ ਲੱਗੀਆਂ।
ਜੀ। ਤੇ ਮਨਦੀਪ ਜੀ, ਖਬਰਾਂ ਉੱਥੇ ਇਹ ਵੀ ਆ ਰਹੀਆਂ ਕਿ ਜੇਲ੍ਹਾਂ 'ਚੋਂ ਵੀ ਕੈਦੀ ਭੱਜ ਗਏ ਨੇ।
ਬਿਲਕੁਲ, ਉੱਥੇ ਖਬਰਾਂ ਜਿਹੜੀਆਂ ਆ ਰਹੀਆਂ ਨੇ ਬਿਲਕੁਲ ਉਹ ਜਿਹੜੇ ਦੱਸ ਰਹੇ ਨੇ ਵੀ ਪੰਦਰਾਂ ਸੌ ਦੇ ਕਰੀਬ ਕੈਦੀ ਨੇ ਜਿਹੜੇ ਉਹ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਏ।
ਜੀ।
ਉਹਨਾਂ ਉੱਥੋਂ ਦੇ ਕੈਦ ਲੋਕ ਸੀ ਜਿਹੜੇ, ਉਹਨਾਂ ਨੇ ਇੱਕ ਬੰਦੇ ਨੂੰ ਛੁਡਾਉਣਾ ਸੀ ਜੇਲ੍ਹ ਦੇ ਵਿੱਚੋਂ, ਕਿਉਂਕਿ ਉਹ ਬਹੁਤ ਹੀ ਉਹਨਾਂ ਦੇ ਵਿੱਚ ਕਹਿ ਲਓ ਵੀ ਜਿਵੇਂ ਹੁਣ ਆਪਣੇ punjab ਦੀ ਗੱਲ ਕਰੀਏ, India ਦੀ ਗੱਲ ਕਰੀਏ, ਜਿਹੜਾ ਤਾਂ ਲੋਕਾਂ ਦੀ ਗੱਲ ਕਰਦਾ ਉਹ ਜੇਲ੍ਹਾਂ 'ਚ ਹੁੰਦਾ, ਜਿਹੜਾ ਆਪਦੇ ਲੋਕਾਂ ਦੀ, ਆਪਦੀ ਕੌਮ ਦੀ, ਆਪਦੇ ਆਵਾਜ਼ ਚੱਕਦਾ ਵਾ, ਉਹਨਾਂ ਨੂੰ ਅਕਸਰ ਹੀ ਸਰਕਾਰਾਂ ਨੇ ਜਿਹੜੀਆਂ ਉਹ ਜੇਲ੍ਹਾਂ ਦੇ ਵਿੱਚ ਡੱਕ ਦਿੰਦੀਆਂ।
ਅੱਛਾ। ਜੀ। ਹੂੰ ਹੂੰ ਲੋਕਾਂ ਦੀ ਆਵਾਜ਼ ਚੱਕਦਾ, ਸਰਕਾਰਾਂ ਫੜ ਲੈਂਦੀਆਂ।
ਇਸੇ ਤਰ੍ਹਾਂ ਉੱਥੇ ਹੋਇਆ, ਇੱਕ ਬੰਦਾ ਸੀਗਾ, ਉਹ ਕਾਫੀ ਉਹਨਾਂ ਲੋਕਾਂ ਦੀ ਆਵਾਜ਼ ਚੱਕਦਾ ਸੀ, ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ।
ਜੀ।
ਉਹਨੂੰ ਛੁਡਾਉਣ ਦੇ ਲਈ ਉੱਥੇ ਲੋਕ ਪਹੁੰਚੇ ਤੇ ਉਹਦੇ ਨਾਲ ਨਾਲ ਪੰਦਰਾਂ ਸੌ ਜਿਹੜੇ ਹੋਰ ਸੀਗੇ ਉਹ ਕੈਦੀ ਵੀ ਫਰਾਰ ਹੋ ਗਏ।
ਜੀ। ਹੂੰ ਜੀ ਜੀ। ਤੇ ਮਨਦੀਪ ਜੀ, ਹੁਣ ਜਿਵੇਂ Nepal 'ਚ ਅੱਗ ਲੱਗੀ ਆ, ਹੁਣ ਇਹ ਅੱਗ ਦਾ ਸੇਕ ਕਿਹੜੇ ਕਿਹੜੇ ਦੇਸ਼ਾਂ 'ਚ ਪਹੁੰਚ ਚੁੱਕਿਆ ਆ ਕਿ ਹੋਰ ਕਿਹੜੇ ਕਿਹੜੇ ਦੇਸ਼ 'ਚ ਪਹੁੰਚਣ ਵਾਲਾ?
ਇਹਦਾ ਸੇਕ ਆ ਜਿਹੜਾ, ਹੁਣ ਆਪਾਂ ਇੱਕ ਇੰਟਰਵਿਊ ਸੁਣੀ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਨ੍ਹਾਂ ਨੇ ਵੀ ਚਾਈਨਾ ਦੇ ਪੱਖੀ ਗੱਲ ਕੀਤੀ ਤੇ ਅਮਰੀਕਾ ਦੇ ਖਿਲਾਫ ਗੱਲ ਕੀਤੀ, ਉਹਨਾਂ ਉਹ ਸਰਕਾਰਾਂ ਬਦਲ ਚੁੱਕੀਆਂ।
ਜੀ। ਹੂੰ ਜੀ। ਜੀ। ਅੱਛਾ।
ਜਿਹੜੇ ਚਾਈਨਾ ਦੇ ਪੱਖ 'ਚ ਖੜ੍ਹੇ ਤੇ ਅਮਰੀਕਾ ਦੇ ਖਿਲਾਫ ਖੜ੍ਹੇ, ਉਹਨਾਂ ਦੀਆਂ ਸਰਕਾਰਾਂ ਬਦਲ ਚੁੱਕੀਆਂ। ਜਿਵੇਂ ਕਿ ਪਾਕਿਸਤਾਨ ਦੀ ਗੱਲ ਕਰੀਏ, ਇਮਰਾਨ ਖਾਨ, ਉਹਨਾਂ ਦਾ ਤਖਤਾ ਪਲਟ ਹੋਇਆ, ਉਹ ਸਰਕਾਰ ਬਦਲੀ।
ਜੀ। ਜੀ।
ਅਤੇ Nepal ਦੀ ਗੱਲ ਕਰੀਏ, Nepal ਦੇ ਵਿੱਚ ਜੋ ਚੱਲ ਰਿਹਾ ਏ ਪੀ ਓਲੀ ਸ਼ਰਮਾ, ਉਹਨਾਂ ਦਾ ਤਖਤਾ ਪਲਟ ਹੋਇਆ। ਅਤੇ ਉਸ ਤੋਂ ਬਾਅਦ ਸ਼੍ਰੀਲੰਕਾ, ਸ਼੍ਰੀਲੰਕਾ ਤੋਂ ਬਾਅਦ ਅਗਲੀ ਗੱਲ ਕਰੀਏ ਬੰਗਲਾਦੇਸ਼, ਉੱਥੋਂ ਦੀ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ, ਉਹਨਾਂ ਦੀ ਸਰਕਾਰ ਬਦਲੀ।
ਜੀ। ਜੀ। ਹੂੰ
ਅਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਫੋਟੋ ਆ ਜਿਹੜੀ ਉਹ ਵਾਇਰਲ ਹੋ ਰਹੀ ਆ, ਪੰਜਵਾਂ ਨਾਮ ਆ, ਉਹ ਆਪਾਂ ਜੇ ਹੋਇਆ ਤਾਂ ਫੋਟੋ ਹੀ ਸ਼ਾਮਲ ਕਰ ਦਾਂਗੇ, ਆਪਾਂ ਆਪਣੇ ਮੂੰਹੋਂ ਕਿਉਂ ਕਹਿਣਾ, ਸਮਝਣ ਵਾਲੇ ਲੋਕ ਸਮਝ ਸਕਦੇ, ਜਿਨ੍ਹਾਂ ਨੇ ਵੀ ਚਾਈਨਾ ਦੇ ਨਾਲ ਹੱਥ ਮਿਲਾਇਆ ਅਤੇ ਅਮਰੀਕਾ ਦੇ ਖਿਲਾਫ ਹੋਏ ਅਤੇ ਉਹਨਾਂ ਦੀ ਸਰਕਾਰ ਦਾ ਜਿਹੜਾ ਤਖਤਾ ਪਲਟ ਹੋ ਗਿਆ।
ਜੀ। ਹੱਥ ਮਿਲਾਇਆ। ਹੂੰ ਤੇ ਮਨਦੀਪ ਜੀ, ਜਿਵੇਂ ਹੁਣ ਪ੍ਰਾਈਮ ਮਿਨਿਸਟਰ ਬਦਲ ਗਿਆ, ਠੀਕ ਆ, ਅਸਤੀਫਾ ਦੇ ਗਿਆ, ਭੱਜ ਗਿਆ ਉੱਥੋਂ, ਤੇ ਹੁਣ ਅਗਲਾ ਪ੍ਰਾਈਮ ਮਿਨਿਸਟਰ ਕਿਹੜਾ ਬਣੂਗਾ? ਜਾਂ ਦੋ ਹਜ਼ਾਰ ਅੱਠ ਤੋਂ ਪਹਿਲਾਂ ਜਿਵੇਂ ਰਾਜਤੰਤਰ ਸੀਗਾ ਜਾਂ ਜਾਂ ਫਿਰ ਹੁਣ ਲੋਕਤੰਤਰ ਚੱਲਦਾ ਸੀਗਾ, ਉਵੇਂ ਹੀ ਉਹ ਬਣੂਗਾ ਜਾਂ ਹੁਣ ਕਿਵੇਂ ਬਣੂਗਾ?
Nepal ਦੇ ਵਿੱਚ ਦੋ ਨਾਮ ਨੇ ਫਿਲਹਾਲ ਤਾਂ ਜਿਹੜੇ ਚਰਚਾ ਦੇ ਵਿੱਚ ਚੱਲ ਰਹੇ ਨੇ। ਪਹਿਲਾ ਨਾਮ ਹੈਗਾ ਬਲੇਨ ਸ਼ਾਹ, ਇਹ Nepal ਦਾ ਮੇਅਰ ਆ ਕਾਠਮੰਡੂ ਦਾ, ਅਤੇ genz ਵਾਲੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ, ਜਨਰੇਸ਼ਨ ਜ਼ੈਡ ਵਾਲੇ, ਅਤੇ ਕਿਉਂਕਿ ਇਹ social media 'ਤੇ ਬਹੁਤ ਐਕਟਿਵ ਰਹਿੰਦੇ ਆ ਅਤੇ ਐਕਟਿਵ ਦੇ ਨਾਲ ਨਾਲ ਇਹ ਰੈਪਰ ਵੀ ਆ, ਅਤੇ ਤਾਂ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਉੱਥੇ ਪਸੰਦ ਕੀਤਾ ਜਾਂਦਾ ਇਹ ਜਨਰੇਸ਼ਨ ਦੇ ਵੱਲੋਂ।
ਜੀ। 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 ਹੂੰ ਅੱਛਾ।
ਅਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਨਾਮ ਆ ਉਹ ਹੈਗਾ ਰਵੀ ਲਾਛੀ ਮਾਨੇ।
ਹੂੰ ਇਹ ਕੌਣ ਆ ਮਨਦੀਪ?
ਇਹ ਦੂਸਰਾ ਨਾਮ ਆ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਜੇਲ੍ਹ ਦੇ ਵਿੱਚੋਂ ਛੁਡਾਇਆ ਗਿਆ।
ਹੂੰ ਅੱਛਾ।
ਇਹ ਉਹ ਇਨਸਾਨ ਆ, ਇਹਨੂੰ Nepal ਦੇ ਲੋਕਾਂ ਨੇ ਜੇਲ੍ਹ ਦੇ ਵਿੱਚੋਂ ਛੁਡਾਉਣ ਦੇ ਲਈ ਜੇਲ੍ਹ ਭੰਨੀ, ਅਤੇ ਬਹੁਤ ਜ਼ਿਆਦਾ ਲੋਕ ਉੱਥੋਂ ਦੇ ਇਹਨਾਂ ਨੂੰ ਪਸੰਦ ਕਰਦੇ ਨੇ ਅਤੇ ਲੋਕਾਂ ਦੀ ਆਵਾਜ਼ ਚੱਕਦੇ ਆ।
ਹੂੰ ਹੂੰ, ਜਿਹੜੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਨੇ।
ਲੋਕਾਂ ਦੀ ਆਵਾਜ਼ ਚੱਕਣ ਵਾਲੇ ਜਿਵੇਂ ਆਪਾਂ ਪਹਿਲਾਂ ਦੱਸੇ ਵੀ ਉਹ ਜੇਲ੍ਹਾਂ 'ਚ ਹੀ ਹੁੰਦੇ ਨੇ ਜ਼ਿਆਦਾਤਰ।
ਇਹ ਵੀ ਜੇਲ੍ਹ 'ਚ ਹੀ ਸੀ।
ਹੂੰ।
ਤੇ ਦੂਸਰਾ ਦੂਸਰਾ ਨਾਮ ਆ ਜਿਹੜਾ ਉਹ ਇਹਨਾਂ ਦਾ ਵਾ।
ਜੀ।
ਇਹ ਦੋ ਬੰਦੇ ਨੇ ਫਿਲਹਾਲ ਜਿਨ੍ਹਾਂ ਨੂੰ ਅਗਲਾ ਪ੍ਰਾਈਮ ਮਿਨਿਸਟਰ ਦੇ ਵਜੋਂ ਉੱਥੋਂ ਦੇ ਲੋਕ ਚੁਣ ਸਕਦੇ ਨੇ।
ਜੀ ਜੀ।
ਬਿਲਕੁਲ।
ਤੇ ਮਨਦੀਪ ਜੀ, ਇਸ ਘਟਨਾ ਤੋਂ ਬਾਅਦ ਹੋਰ ਦੇਸ਼ਾਂ ਨੂੰ ਮੈਸੇਜ ਕੀ ਜਾਂਦਾ ਆ?
ਇਹਦਾ ਮੈਸੇਜ ਇਹੀ ਆ ਵੀ ਜਿਹੜੇ ਵੀ ਲੀਡਰ ਕਰਪਸ਼ਨ ਕਰਦੇ ਆ ਵੀ ਉਹ ਤਿਆਰ ਹੋ ਜਾਓ।
ਹੂੰ।
ਲੋਕ ਜਾਗ ਚੁੱਕੇ ਨੇ, ਲੋਕ ਸੁੱਤੇ ਨਹੀਂ ਹੈਗੇ।
ਜੀ।
ਤੇ ਜਿਹੜੇ ਵੀ ਲੀਡਰ ਕਰਪਸ਼ਨ ਕਰਦੇ ਨੇ, ਆਪਦੇ ਯਾਰਾਂ ਦੋਸਤਾਂ ਦੀਆਂ, ਆਪਦੇ ਰਿਸ਼ਤੇਦਾਰਾਂ ਦੀਆਂ, ਆਪਦੇ ਲੋਕਾਂ ਦੀਆਂ, ਆਪਦੇ ਸਰਕਲ ਦੇ ਲੋਕਾਂ ਦੀਆਂ ਜੇਬਾਂ ਭਰਦੇ ਆ, ਉਹ ਸੁਚੇਤ ਹੋ ਜਾਣ।
ਹੂੰ। ਹੂੰ। ਜੀ।
ਕੋਈ ਇਹ ਸੇਕ ਆ ਜਿਹੜਾ, ਇਹਦਾ ਪਤਾ ਨਹੀਂ ਹੁੰਦਾ ਵੀ ਚੰਗਿਆੜੀ ਕਿੱਥੇ ਜਾ ਕੇ ਡਿੱਗਣੀ ਹੈ, ਜੇ
ਹੂੰ। ਕੋਈ ਪਤਾ ਨਹੀਂ ਹੁੰਦਾ ਬਈ ਰਾਜੇ ਤੋਂ ਭਿਖਾਰੀ ਕਦੋਂ ਬਣ ਜਾਈਏ।
ਕਦੋਂ ਬਣ ਜਾਣਾ। ਇਹਦਾ ਸੇਕ ਆ ਜਿਹੜਾ, ਇਹਦਾ ਕੁਝ ਨਹੀਂ ਪਤਾ ਲੱਗਦਾ।
ਜੀ।
ਤੇ ਸੁਚੇਤ ਹੋ ਜਾਣ ਉਹ ਲੀਡਰ ਜਿਹੜੇ ਕਰਪਸ਼ਨ ਕਰਦੇ ਨੇ, ਜਿਨ੍ਹਾਂ ਨੇ ਆਪਦੇ ਘਰ ਭਰੇ।
ਹੂੰ। ਜਿਹੜੇ ਕਹਿੰਦੇ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਬਈ ਅਸੀਂ ਕਰਦੇ ਪਏ ਹਾਂ।
ਬਿਲਕੁਲ, ਇਹ ਸਾਰਾ ਕੁਝ ਪਤਾ, ਦੁਨੀਆ ਅਣਜਾਣ ਨਹੀਂ ਹੈਗੀ, ਲੋਕ ਅਣਜਾਣ ਨਹੀਂ ਹੈਗੇ।
ਜੀ।
ਤੇ ਜੇ ਤੁਸੀਂ ਐਪਾਂ 'ਤੇ ਪਾਬੰਦੀ ਲਾ ਦੋਗੇ ਜਾਂ ਕਿਸੇ ਹੋਰ ਚੀਜ਼ 'ਤੇ ਪਾਬੰਦੀ ਲਾ ਦੋਗੇ, ਕਦੇ ਵੀ ਤੁਸੀਂ ਕਿਸੇ ਦੀ ਸੋਚ 'ਤੇ ਪਾਬੰਦੀ ਨਹੀਂ ਲਾ ਸਕਦੇ।
ਨੈੱਟ ਬੰਦ ਕਰ ਦੋਗੇ।
ਸੋਚ ਦੇ ਪੱਖੋਂ ਬੰਦਾ ਹਮੇਸ਼ਾ ਆਜ਼ਾਦ ਰਹਿੰਦਾ ਤੇ ਉਹਨੂੰ ਤੁਸੀਂ ਕਦੇ ਵੀ ਗੁਲਾਮ ਨਹੀਂ ਕਰ ਸਕਦੇ।
ਜੀ। ਜੀ।
ਤੇ ਇਸ ਇਹਨਾਂ ਲੀਡਰਾਂ ਨੂੰ ਇਹ ਇਹ ਮੈਸੇਜ ਜ਼ਰੂਰ ਜਾਂਦਾ ਵੀ ਤੁਸੀਂ ਸੁਚੇਤ ਹੋ ਜਾਓ ਜਿਹੜੇ ਕਰਪਸ਼ਨ ਕਰਦੇ ਨੇ। ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਇਲਜ਼ਾਮ ਲੱਗਦੇ ਨੇ ਲੀਡਰਾਂ 'ਤੇ ਵੀ ਉਸ ਲੀਡਰ ਨੇ ਕਰਪਸ਼ਨ ਕੀਤੀ।
ਹੂੰ। ਜੀ ਜੀ।
India ਦੀ ਗੱਲ ਕਰੀਏ, India ਦੇ ਵਿੱਚ ਵੀ ਕਰਪਸ਼ਨ ਦੇ ਇਲਜ਼ਾਮ ਬਹੁਤ ਸਾਰੇ ਲੀਡਰਾਂ 'ਤੇ ਲੱਗਦੇ ਨੇ।
ਕਈ ਲੈ ਕੇ ਭੱਜ ਗਏ, ਪੈਸੇ ਲੈ ਕੇ ਭੱਜ ਗਏ।
ਬਿਲਕੁਲ। ਤੇ ਕੋਈ ਯਾਰਾਂ ਦੋਸਤਾਂ ਨੂੰ ਹੀ ਵੰਡੀ ਜਾਂਦੇ ਨੇ,
ਹੂੰ।
ਲੱਖਾਂ ਕਰੋੜਾਂ ਅਰਬਾਂ ਦੇ ਜਿਹੜੇ ਕਰਜ਼ੇ ਲਏ ਹੁੰਦੇ ਨੇ, ਉਹ ਆਪਣੇ ਯਾਰਾਂ ਦੋਸਤਾਂ ਦੀ ਮਾਫ ਕੀਤੇ ਹੋਏ ਨੇ ਲੀਡਰਾਂ ਨੇ।
ਹੂੰ।
ਕਿਹਨਾਂ ਨੇ ਕੀਤੇ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ।
ਜੀ ਜੀ ਜੀ।
ਤੇ ਹੋ ਸਕਦਾ ਅਗਲੀ ਵਾਰੀ ਉਹਨਾਂ ਦੀ ਹੋ ਸਕ ਹੋ ਹੋਵੇ।
ਜੀ ਜੀ। ਸੋ ਮਨਦੀਪ ਜੀ, ਤੁਸੀਂ ਬਹੁਤ ਵਿਸਤਾਰ ਨਾਲ ਦੱਸਿਆ ਜਿਹੜੇ ਉੱਥੇ ਦੇ ਹਾਲਾਤ ਨੇ, ਜਾਣਕਾਰੀ ਸਾਂਝੀ ਕੀਤੀ ਆ। ਜੇ ਤੁਸੀਂ ਵੀ ਕੋਈ ਹੋਰ ਜਾਣਕਾਰੀ ਸਾਨੂੰ ਦੇਣਾ ਚਾਹੁੰਦੇ ਹੋ ਜਾਂ ਕੋਈ ਹਾਲਾਤ ਬਾਰੇ ਦੱਸਣਾ ਚਾਹੁੰਦੇ ਹੋ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।